ਨਗਰ ਕੌਂਸਲ ਰਾਮਾ ਮੁਰਦਾਬਾਦ! ਨਗਰ ਕੌਂਸਲ ਰਾਮਾ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ!
ਦੇਖੋ, ਇਹ ਜਿਹੜਾ ਅੱਜ ਵਾਲਾ ਮਸਲਾ ਹੈ, ਠੀਕ ਹੈ, ਸਾਡੀ ਜਥੇਬੰਦੀ ਨੇ ਸਾਥ ਦਿੱਤਾ ਹੈ, ਪਰ ਇਹ ਮਸਲਾ ਮੰਡੀ ਦਾ, ਸਮੁੱਚੀ ਰਾਮਾਂ ਮੰਡੀ ਦਾ, ਔਰ ਇਹ ਧਰਨਾ ਵੀ ਰਾਮਾਂ ਮੰਡੀ ਦੇ ਵਸਿੰਦਿਆਂ ਦਾ ਫੈਸਲਾ ਸੀ, ਇੱਥੋਂ ਦੇ ਵਸਨੀਕਾਂ ਦਾ ਫੈਸਲਾ ਸੀ। ਅਸੀਂ ਸਾਥ ਦੇਣ ਆਏ ਕਿਉਂਕਿ ਸਾਨੂੰ ਕਾਲ ਆਈ ਸੀ ਔਰ ਸੱਦਾ ਦਿੱਤਾ ਗਿਆ ਸੀਗਾ। ਬਿਲਕੁਲ ਦੇਖੋ, ਬਹੁਤ ਵੱਡਾ ਮਸਲਾ ਹੈ, ਸੀਵਰੇਜ ਦਾ ਮਸਲਾ ਇਹਨਾਂ ਸਾਰੀਆਂ ਸਾਡੇ ਜ਼ਿਲ੍ਹੇ ਦੀਆਂ ਮੰਡੀਆਂ 'ਚ ਹੀ ਹੈ। ਪਰ ਬੇਸਿਕ ਪ੍ਰੋਬਲਮ ਇਹ 'ਚ ਇਹ ਹੈ ਕਿ ਜਦੋਂ ਤੱਕ ਇੱਥੋਂ ਸੀਵਰੇਜ ਦਾ ਪਾਣੀ ਜਾਂ ਗੰਦਾ ਪਾਣੀ ਜਿੰਨਾ ਵੀ ਉਹ ਡਰੇਨ ਆਊਟ ਨਹੀਂ ਹੋਊਗਾ ਮੰਡੀ ਤੋਂ, ਇੱਥੋਂ ਨਿਕਲੂਗਾ ਨਹੀਂ, ਤੇ ਉਹ ਪਾਣੀ ਨੇ ਆਪਣੇ ਆਪ ਹੀ ਗਲੀਆਂ 'ਚ ਨਿਕਲਣਾ, ਸੜਕਾਂ ਤੇ ਨਿਕਲਣਾ, ਨਾਲੀਆਂ 'ਚੋਂ ਨਿਕਲਣਾ, ਘਰਾਂ 'ਚ ਵੜਨਾ, ਦੁਕਾਨਾਂ 'ਚ ਵੜਨਾ। ਇਹੀ ਹਾਲਾਤ ਰਾਮਾਂ ਮੰਡੀ ਦੇ ਹੈ। ਜਿਹੜੀ ਪਾਈਪਲਾਈਨ ਇੱਥੋਂ ਸੀਵਰੇਜ ਦਾ ਪਾਣੀ ਖਿੱਚ ਕੇ ਬਾਹਰ ਲੈ ਕੇ ਜਾਂਦੀ ਹੈ ਗੰਦੇ ਨਾਲੇ ਤੱਕ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਉਹਨੂੰ ਪਈ ਨੂੰ ਬਹੁਤ ਸਾਲ ਹੋ ਗਏ ਹੈ, ਬੇਕਾਰ ਹੋ ਚੁੱਕੀ ਹੈ, ਕਈ ਥਾਵਾਂ ਤੇ ਟੁੱਟ ਚੁੱਕੀ ਹੈ, ਕਈ ਵਾਰੀ ਰਿਪੇਅਰ ਹੋ ਚੁੱਕੀ ਹੈ। ਉਹ ਪਾਈਪਲਾਈਨ ਸੀਵਰੇਜ ਨੂੰ ਇੱਥੋਂ ਖਿੱਚ ਹੀ ਨਹੀਂ ਪਾ ਰਹੀ। ਸੋ ਇਹ ਮਸਲਾ ਇਹ ਹੈ ਕਿ ਪਾਈਪਲਾਈਨ ਜਲਦ ਤੋਂ ਜਲਦ ਇਹ ਪੈਣੀ ਚਾਹੀਦੀ ਹੈ ਔਰ ਸਾਡੀ ਮੁੱਖ ਮੰਤਰੀ ਸਾਹਿਬ ਨੂੰ ਗੁਜ਼ਾਰਿਸ਼ ਵੀ ਹੈ, ਬੇਨਤੀ ਵੀ ਹੈ ਕਿ ਬੀਬੀ ਜੀ ਤਾਂ ਸੁਣਦੀ ਨਹੀਂ ਇਸ ਹਲਕੇ ਦੀ, ਸੀਐਮ ਸਾਹਿਬ ਤੁਸੀਂ ਕੋਈ ਇਸ ਗੱਲ 'ਚ ਯੋਗਦਾਨ ਪਾਓ ਤੇ ਡੀਸੀ ਸਾਹਿਬ ਨੂੰ ਅਸੀਂ ਮਿਲਾਂਗੇ। ਮੈਂ ਕੱਲ੍ਹ ਨੂੰ ਜਾ ਕੇ ਡੀਸੀ ਸਾਹਿਬ ਨੂੰ ਮਿਲਾਂਗਾ ਤੇ ਅਸੀਂ ਸਾਰਾ ਆਪਦਾ ਜਿਹੜਾ ਕਾਂਗਰਸ ਪਾਰਟੀ ਲੀਡਰਸ਼ਿਪ ਹੈ ਮੰਡੀ ਦੀ, ਉਹਨੂੰ ਨਾਲ ਵੀ ਲੈ ਕੇ ਜਾਵਾਂਗੇ, ਮੰਗ ਕਰਾਂਗੇ ਕਿ ਜਲਦ ਤੋਂ ਜਲਦ ਇਹ ਪਾਈਪਲਾਈਨ ਪੈ ਕੇ ਜਿਹੜਾ ਸੀਵਰੇਜ ਦਾ ਮਸਲਾ ਇਹ ਹੱਲ ਕੀਤਾ ਜਾਵੇ। ਔਰ ਦੂਸਰਾ ਮਨੀਸ਼ ਜੀ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਨਾ, ਖਾਸ ਕਰਕੇ ਸਾਡੇ ਦੋਨੋਂ ਮੰਡੀਆਂ ਵਿੱਚ, ਰਾਮਾਂ ਮੰਡੀ, ਤਲਵੰਡੀ ਵਿੱਚ, ਇਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਪਹਿਲਾਂ ਤਾਂ ਜਦੋਂ ਸਰਕਾਰ ਆਈ, ਜਿਹੜੇ ਗੈਂਗਸਟਰ ਹੈ, ਜਿਹੜਾ ਨਵਾਂ ਨਵਾਂ ਇੱਕ ਟ੍ਰੈਂਡ ਚੱਲਿਆ ਹੈ, ਨਵੇਂ ਯੰਗਸਟਰਸ ਵੀ ਇਹਨਾਂ ਦੇ ਬੜੇ, ਮੈਂ ਤਾਂ ਬੜਾ ਬੜਾ ਚਿੰਤਿਤ ਵੀ ਇਸ ਗੱਲ ਤੇ ਕਿ ਨਵੇਂ ਮੁੰਡੇ ਕਿਉਂ ਇਸ ਪਾਸੇ ਰੁਖ ਕਰ ਰਹੇ ਆ। ਇੱਕ ਫੋਨ ਆਉਂਦਾ ਹੈ ਕਿ ਫਲਾਨਾ ਫਲਾਨਾ ਬੋਲਦਾ ਜੀ, ਕੈਨੇਡਾ ਬੈਠਾ ਜੀ, ਜਰਮਨੀ ਬੈਠਾ ਜੀ, ਤੂੰ ਫਲਾਨਾ ਸਿੰਘ ਬੋਲਦਾ ਸੁਨਿਆਰਾ, ਤੂੰ ਫਲਾਨਾ ਮਹੇਸ਼ਵਰੀ ਬੋਲਦਾ ਹੈ, ਤੂੰ ਫਲਾਨਾ ਕੁਮਾਰ ਬੋਲਦਾ ਹੈ, ਦੇ 5 ਲੱਖ ਰੁਪਈਆ। ਫਲਾਨਾ ਬੰਦਾ ਖੜਾ, ਉਹਨੂੰ 10 ਲੱਖ ਜੇਲ੍ਹ 'ਚ ਦੇ ਕੇ ਆ। ਸਾਡੀ ਇਸ ਮੰਡੀ 'ਚ ਸ਼ਾਇਦ ਹੀ ਕੋਈ ਵਪਾਰੀ ਦੁਕਾਨਦਾਰ ਬਚਿਆ ਹੋਊਗਾ ਜਿਹਨੇ ਫਿਰੌਤੀ ਨਾ ਦਿੱਤੀ ਹੋਵੇ, ਜਿਹਨੇ ਚੰਦਾ ਨਾ ਦਿੱਤਾ ਹੋਵੇ, ਜਿਹਨੇ ਗੁੰਡਾ ਟੈਕਸ ਨਾ ਦਿੱਤਾ ਹੋਵੇ। ਰਿਪੋਰਟਡ ਕੇਸਿਸ ਬਹੁਤ ਥੋੜੇ ਹੈ, ਬਹੁਤ ਥੋੜੀ ਪਰਸੈਂਟੇਜ ਹੈ, ਕਿਉਂਕਿ ਜਿਹੜਾ ਵਪਾਰੀ ਹੈ ਨਾ ਮੰਡੀਆਂ ਦਾ, ਉਹ ਕਿਸੇ ਝੰਜਟ 'ਚ ਨਹੀਂ ਪੈਣਾ ਚਾਹੁੰਦਾ, ਕਿਉਂਕਿ ਪਹਿਲੀ ਜਿਹੜੀ ਇਹਨਾਂ ਦੀ ਜਿਹੜੀ ਧਮਕੀ ਹੁੰਦੀ, ਉਹ ਹੀ ਹੁੰਦੀ ਹੈ ਵੀ ਤੇਰੇ ਬਾਲ ਬੱਚੇ ਫਲਾਣੇ ਸਕੂਲ 'ਚ ਪੜ੍ਹਦੇ ਆ। ਕੋਈ ਨਹੀਂ ਚਾਹੁੰਦਾ ਕਿ ਸਾਡੇ ਬੱਚਿਆਂ ਨੂੰ ਕੋਈ ਦਿੱਕਤ ਆਵੇ, ਕੋਈ ਬਿਪਤਾ 'ਚ ਪੈਣ। ਸੋ ਹਰ ਬੰਦਾ ਜਿੰਨਾ ਕੁ ਯੋਗ ਉਹ ਰੱਖਦਾ ਹੈ, 10 ਲੱਖ ਮੰਗਦੇ ਹੈ, ਪਤਾ ਹੁੰਦਾ ਪੰਜ ਚਾਰ ਦੇ ਦੂਗਾ, ਅਗਲਾ ਦੇ ਆਉਂਦਾ। ਫਿਰ ਇੱਕ ਨਵਾਂ ਹੁਣ ਕੰਮ ਚੱਲਿਆ ਜੀ, ਫਲਾਨੇ ਗਰੁੱਪ ਨੂੰ ਤੂੰ 5 ਲੱਖ ਦਿੱਤਾ ਓਏ, ਸਾਨੂੰ ਵੀ ਦੇ। ਉਹ ਵੀ ਦੋ ਲੈ ਜਾਂਦਾ, ਫਿਰ ਤੀਜਾ ਵੀ ਲੈ ਜਾਂਦਾ, ਫਿਰ ਚੌਥਾ ਵੀ ਲੈ ਜਾਂਦਾ ਜੀ। ਮਤਲਬ ਹਾਲਾਤ ਐਡੇ ਮਾੜੇ ਐ ਕਿ ਲੋਕ ਬਿਲਕੁਲ ਫਾਈਨੈਂਸ਼ੀਅਲੀ ਖਤਮ ਹੋ ਚੁੱਕੇ। ਹੁਣ ਰਹਿੰਦੀ ਖੂੰਹਦੀ ਕਸਰ ਜਦੋਂ ਇਹ ਪਤਾ ਲੱਗ ਗਿਆ ਵੀ ਗੈਂਗਸਟਰਾਂ ਨੂੰ ਤਾਂ ਪੈਸਾ ਮਿਲਦਾ ਨਹੀਂ, ਕਿਉਂ ਹੈ ਹੀ ਨਹੀਂ ਦੇਣ ਵਾਸਤੇ। ਹੁਣ ਪਤਾ ਨਹੀਂ ਇਹ ਸਾਡੀ ਲੀਡਰਸ਼ਿਪ ਦਾ ਯੋਗਦਾਨ ਹੈ ਕਿ ਇਹਨਾਂ ਦੀ ਮਦਦ ਨਾਲ ਆਉਂਦੇ ਹੈ। ਹੁਣ ਮੰਡੀਆਂ 'ਚ ਚੋਰ ਆ ਗਏ ਜੀ। ਹੁਣ ਜਿਹੜਾ ਕੈਸ਼ ਸੀ ਉਹ ਤਾਂ ਗੈਂਗਸਟਰਾਂ ਨੇ ਖਿੱਚ ਲਿਆ, ਜਿਹੜਾ ਕੋਈ ਮਾਲ ਦੁਕਾਨਾਂ 'ਚ ਪਿਆ ਉਹ ਚੋਰ ਲੈ ਜਾਂਦੇ ਆ ਰਾਤ ਨੂੰ। ਸੋ ਮੈਨੂੰ ਤਾਂ ਲੱਗਦਾ ਸਾਡੀ ਐਮਐਲਏ ਨੇ, ਸਾਡੀ ਇਹ ਸਰਕਾਰ ਨੇ ਸਹੁੰ ਖਾਧੀ ਹੈ ਵੀ ਜਦੋਂ ਤੱਕ ਪੰਜਾਬ ਲੁੱਟਿਆ ਪੁੱਟਿਆ ਨਹੀਂ ਜਾਂਦਾ, ਜਿਵੇਂ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ ਨਾ ਤੇ ਮੰਡੀਆਂ ਸ਼ਹਿਰ ਦਾਣਾ ਦਾਣਾ ਅੰਨ ਦਾ ਲੁੱਟ ਕੇ ਲੈ ਜਾਂਦਾ ਸੀ, ਮੋਹਰਾਂ ਸਿਉਣਾ ਰੁਪਈਏ ਲੈ ਜਾਂਦਾ ਸੀ। ਇਹ ਅਹਿਮਦ ਸ਼ਾਹ ਅਬਦਾਲੀ ਦਾ ਰਾਜ ਹੀ ਹੈ। ਗੁੰਡੇ ਰੱਖੇ ਐ, ਚੋਰ ਰੱਖੇ ਐ, ਉਹ ਠੀਕ ਹੈ, ਪੇਡ ਹੈ ਇਹਨਾਂ ਨੂੰ, ਚਿਹਰੇ ਕੋਈ ਹੋਰ ਹੈ, ਲੈਂਦਾ ਕੋਈ ਹੋਰ ਹੈ, ਜਾਂਦਾ ਸਮਾਨ ਕਿਤੇ ਹੋਰ ਹੈ। ਕੀ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਜੇ ਮਰਜ਼ੀ ਹੋਵੇ, ਪੁਲਿਸ ਚਾਹਵੇ, ਕਿਤੇ ਪੱਤਾ ਵੀ ਹਿਲ ਸਕਦਾ? ਅਸੀਂ ਵੀ ਸਰਕਾਰਾਂ 'ਚ ਰਹੇ ਹਾਂ, ਕਾਂਗਰਸ ਦੀ ਸਰਕਾਰ ਰਹੀ ਹੈ, ਉਦੋਂ ਕਿਸੇ ਗੈਂਗਸਟਰ ਦੀ ਹਿੰਮਤ ਨਹੀਂ ਸੀ ਕਦੇ 5 ਰੁਪਏ ਵੀ ਕੋਈ ਮੰਡੀ 'ਚ ਕਹਿ ਦੇ ਕਿਸੇ ਤੋਂ ਮੰਗੇ ਹੋਣ। ਇਹੀ ਗੈਂਗਸਟਰ ਉਦੋਂ ਜੇਲ੍ਹਾਂ 'ਚ ਸੀ, ਇਹੀ ਗੈਂਗਸਟਰ ਉਦੋਂ ਦੁਕਾਨਾਂ ਚਲਾਉਂਦੇ ਸੀ, ਪਰ ਇਹ ਜੇਲ੍ਹਾਂ 'ਚ ਐ ਬੰਦ ਸੀ ਜਿਵੇਂ ਬਿੱਲੀਆਂ ਨਹੀਂ ਬੰਦ ਕਰ ਦੇਈਦੀਆਂ। ਅੱਜ ਇਹ ਬਿੱਲੀਆਂ ਸ਼ੇਰ ਕਿਵੇਂ ਬਣ ਗਈਆਂ? ਕਿਸੇ ਦਾ ਹੱਥ ਹੈ, ਕੋਈ ਸਰਕਾਰ, ਕੋਈ ਸਿਆਸਤਦਾਨ, ਕੋਈ ਤਾਂ ਇਹਨਾਂ ਨੂੰ ਮਦਦ ਦੇ ਰਿਹਾ ਨਾ, ਫੇਰ ਹੀ ਇਹ ਫੋਨ ਲਾ ਕੇ ਪੈਸੇ ਮੰਗ ਰਹੇ ਔਰ ਪੈਸਾ ਕਨਵਰਟ ਹੋ ਰਿਹਾ। ਕਿਵੇਂ ਹੋ ਰਿਹਾ? ਇਹ ਬਿਨਾਂ ਪ੍ਰਸ਼ਾਸਨ ਦੀ ਜਾਂ ਲੀਡਰਸ਼ਿਪ ਦੀ ਮਦਦ ਤੋਂ ਨਹੀਂ ਹੋ ਸਕਦਾ। ਔਰ ਜਿਹੜੀਆਂ ਚੋਰੀਆਂ, ਬਹੁਤ ਬਦਤਰ ਹਾਲਾਤ ਹੈ ਜੀ, ਮਤਲਬ ਮੰਡੀਆਂ 'ਚ ਛੱਡੋ, ਪਿੰਡਾਂ 'ਚ, ਮਤਲਬ ਜਿਹੜੇ ਵਿਚਾਰੇ ਪਰਿਵਾਰ, ਆਮ ਸਧਾਰਨ ਜ਼ਿਮੀਂਦਾਰ ਪਰਿਵਾਰ ਹੈ, ਕੋਈ ਹੋਰ ਵਿਚਾਰਾ ਗਰੀਬ ਪਰਿਵਾਰ ਹੈ, ਕੋਈ ਨਹੀਂ ਵੇਖਦੇ ਜੀ, 10 ਕਿੱਲਿਆਂ ਵਾਲਾ ਦਿਹਾੜੀਦਾਰ ਹੈ ਕਿ 2 ਕਿੱਲਿਆਂ ਵਾਲਾ, ਰਾਤ ਨੂੰ ਆਉਂਦੇ ਹੈ, ਪਤਾ ਨਹੀਂ ਤਾਂ ਕੋਈ ਦੱਸ ਦਿੰਦਾ ਹੈ ਕਿ ਪੁਲਿਸ ਦੀ ਮਦਦ ਹੈ ਕਿ ਕਿਹਦੀ ਮਦਦ ਹੈ, ਪਰਮਾਤਮਾ ਜਾਣਦਾ ਹੈ। ਜਮਾ ਸਾਫ਼ ਕਰ ਜਾਂਦੇ, 2000 ਰੁਪਇਆ ਵੀ ਨਹੀਂ ਛੱਡਦੇ। ਪੱਟ ਕੇ ਟਰੰਕ, ਪੱਟ ਕੇ ਸੰਦੂਖੜੀਆਂ, ਜਿਹੜਾ ਕੋਈ ਗਹਿਣਾ ਗੱਟਾ ਵਿਚਾਰੀਆਂ ਜਨਾਨੀਆਂ ਦਾ, ਕੋਈ ਪੇਕਿਆਂ ਤੋਂ ਆਇਆ, ਕਿਸੇ ਦਾ ਵਿਆਹ ਤੋਂ ਆਇਆ, ਕਿਸੇ ਕੋਲੇ ਮੈਨੂੰ ਲੱਗਦਾ ਵੀ ਸਾਡੇ ਪਿੰਡਾਂ 'ਚ 20 ਤੋਂ 25% ਜਿਹੜੀਆਂ ਔਰਤਾਂ ਹੈ, ਉਹਨਾਂ ਕੋਲੇ ਕੋਈ ਗਹਿਣਾ ਨਹੀਂ ਬਚਿਆ, ਚੋਰ ਲੈ ਜਾਂਦੇ ਜੀ। ਔਰ ਕੋਈ ਇੱਕ ਚੋਰੀ 3 ਸਾਲਾਂ 'ਚ ਫੜੀ ਨਹੀਂ ਗਈ। ਕਿਸੇ ਇੱਕ ਗੈਂਗਸਟਰ ਦੀ ਲਿਆ ਕੇ ਤੇ ਤੌਣੀ ਨਹੀਂ ਲਾਈ ਬਾਜ਼ਾਰ 'ਚ ਵੀ ਮੰਗੀ 10 ਰੁਪਏ ਤੈਨੂੰ ਦੱਸਾਂਗੇ। ਉਵੇਂ ਹੀ ਚੱਲ ਰਿਹਾ, ਧੜਾ ਧੜ ਧੰਦਾ ਚੱਲ ਰਿਹਾ। ਬਦ ਤੋਂ ਬਦਤਰ ਹਾਲਾਤ ਨੇ ਜੀ। ਪਰਮਾਤਮਾ ਵਾਲੀ ਹੈ। ਅਸੀਂ ਆਪਣੇ ਵੱਲੋਂ ਬਿਲਕੁਲ ਇਸ ਚੀਜ਼ ਦੀ ਲੜਾਈ, 3 ਸਾਲ ਅਸੀਂ ਦੇਖ ਲਿਆ, ਕਿਉਂਕਿ ਮੈਨੂੰ ਵੀ ਇਹ ਸੀ, ਸਾਨੂੰ ਸਾਰੀ ਪਾਰਟੀ ਨੂੰ, ਲੀਡਰਸ਼ਿਪ ਨੂੰ ਇਹ ਸੀ ਵੀ ਕਿ ਠੀਕ ਹੈ, ਮੌਕਾ ਦੇਣਾ ਚਾਹੀਦਾ, ਪਰ 3 ਸਾਲ ਬਹੁਤ ਬਹੁਤ ਲੰਬਾ ਸਮਾਂ ਹੋ ਗਿਆ, ਇਹਨਾਂ ਨੇ ਨਹੀਂ ਕੁਝ ਕੀਤਾ ਔਰ ਸਾਨੂੰ ਲੱਗਦਾ ਵੀ ਨਹੀਂ ਇਹ ਕੋਈ ਇਸ ਗੱਲ ਦੀ ਲੜਾਈ ਲੜਨਗੇ। ਹੁਣ ਬਿਲਕੁਲ ਅਸੀਂ ਚੁੱਪ ਨਹੀਂ ਰਵਾਂਗੇ, ਇਹਦੀ ਆਵਾਜ਼ ਵੀ ਉਠਾਵਾਂਗੇ, ਧਰਨੇ ਪ੍ਰਦਰਸ਼ਨ ਵੀ ਕਰਾਂਗੇ ਔਰ ਬਿਲਕੁਲ ਜਿਹੜੀ ਇਹ ਚੀਜ਼ ਹੈ, ਗੁੰਡਾਗਰਦੀ ਹੈ, ਚੋਰੀਆਂ, ਇਹਨੂੰ ਨੱਥ ਪਾਵਾਂਗੇ। ਔਰ ਜਿਹੜੀਆਂ ਬੇਸਿਕ ਕਮਿਊਨਿਟੀਜ਼ ਹੈ ਸ਼ਹਿਰ ਦੀਆਂ, ਮੰਡੀ ਦੀਆਂ, ਸੀਵਰੇਜ ਦਾ ਪਾਣੀ, ਲਾਈਟਨਿੰਗ, ਪੀਣ ਵਾਲਾ ਪਾਣੀ, ਇਹ ਪੂਰੀਆਂ ਕਰਵਾਵਾਂਗੇ, ਕਿਉਂਕਿ ਇਹ ਸਰਕਾਰ ਦਾ ਕੰਮ ਹੁੰਦਾ ਔਰ ਆਪੋਜੀਸ਼ਨ ਦਾ।
ਸਿੰਘ ਟਾਣਾ।
ਔਰ ਵਿਰੋਧੀ ਧਿਰ ਦਾ, ਆਪੋਜੀਸ਼ਨ ਦਾ ਕੰਮ ਹੈ ਕਿ ਸਰਕਾਰ ਨੂੰ ਜਗਾਇਆ ਜਾਵੇ, ਇਹਨਾਂ ਦੇ ਨੁਮਾਇੰਦਿਆਂ ਨੂੰ ਜਗਾਇਆ ਜਾਵੇ ਔਰ ਇਹਨਾਂ ਨੂੰ ਯਾਦ ਕਰਵਾਇਆ ਜਾਵੇ ਕਿ ਇਹਨਾਂ ਦੀਆਂ ਕੀ ਜ਼ਿੰਮੇਵਾਰੀਆਂ। ਉਹ ਅਸੀਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਯਾਦ ਕਰਵਾਵਾਂਗੇ ਔਰ ਇਹ ਮਸਲੇ ਹੱਲ ਕਰਵਾਵਾਂਗੇ ਜੀ।
ਧਰਨਾ ਲਾਇਆ ਜੀ।
ਆ ਪ੍ਰਸ਼ਾਸਨ ਦਾ ਬੰਦਾ ਆਵੇ ਕਿਵੇਂ? ਇਹ 2 ਮਹੀਨੇ ਪ੍ਰਸ਼ਾਸਨ ਦੇ ਕਿਸੇ ਬੰਦੇ ਨੂੰ ਰਹਿਣ ਨਹੀਂ ਦਿੰਦੇ। ਪਤਾ ਨਹੀਂ ਕਿਹੋ ਜੀ ਕਾਰਗੁਜ਼ਾਰੀ ਹੈ, ਕਿਹੋ ਜੀ ਸਰਕਾਰ ਹੈ, ਕਿਹੋ ਜੀ ਸਾਡੀ ਐਮਐਲਏ ਹੈ, ਕਿਹੋ ਜੀ ਸਾਡੀ ਮੰਤਰੀ ਹੈ। 3 ਮਹੀਨੇ ਤੋਂ ਬਾਅਦ ਇੱਥੇ ਕੋਈ ਅਫਸਰ ਕਿਸੇ ਮਹਿਕਮੇ ਦਾ ਰਹਿ ਕੇ ਰਾਜੀ। ਤੁਸੀਂ ਆ ਰਾਮੇ ਮੰਡੀ ਥਾਣੇ ਜਾ ਕੇ ਵੇਖ ਲਓ, ਜਿਹੜਾ ਉਹ ਬੋਰਡ ਹੁੰਦਾ ਐਸਐਚਓ ਵਾਲਾ, ਦੱਸ ਦਿਓ ਕੋਈ 6 ਮਹੀਨੇ ਕੱਟਿਆ ਇੱਥੇ? ਜੇ ਕੋਈ 2 ਮਹੀਨੇ 3 ਮਹੀਨੇ ਰਹੂਗਾ, ਏਰੀਏ ਨੂੰ ਜਾਣੂਗਾ, ਲੋਕਾਂ ਨੂੰ ਜਾਣੂਗਾ, ਫੇਰ ਹੀ ਉਹ ਕ੍ਰਾਈਮ ਨੂੰ ਨੱਥ ਪਾਊਗਾ, ਫੇਰ ਹੀ ਉਹ ਕੋਈ ਮੂਵਮੈਂਟ ਵਧਾਊਗਾ। ਇਹ ਰਹਿਣ ਤਾਂ 2 ਮਹੀਨੇ ਨਹੀਂ ਦਿੰਦੇ। ਹੁਣ ਕੀ ਦਿੱਕਤ ਹੈ? ਇਹਦਾ ਜਵਾਬ ਜਾਂ ਤਾਂ ਸਾਡੀ ਇੱਥੋਂ ਦੀ ਨੁਮਾਇੰਦਾ ਦੇ ਸਕਦੀ ਹੈ ਤੇ ਜਾਂ ਐਸਐਸਪੀ ਸਾਹਿਬ ਦੇ ਸਕਦੇ ਹੈ। ਸਾਹਿਬ, ਪੰਜਾਬ ਨੇ ਨਾ, ਮਾਫ ਕਰਨਾ, ਫੈਸਲਾ ਇੱਕ ਐਸਾ ਲੈ ਲਿਆ ਇਹ ਝਾੜੂ ਪਾਰਟੀ ਸਰਕਾਰ ਬਣਾਉਣ ਦਾ, ਜਿਹੜਾ ਸਾਡੇ ਸੂਬੇ ਲਈ, ਸਾਡੀ ਸਟੇਟ ਲਈ ਇੰਨਾ ਘਾਤਕ ਸਾਬਤ ਹੋਣਾ ਹੈ ਕਿ ਮੈਂ ਕਹਿਣਾ ਹੁੰਦਾ, ਇਹ ਗੱਲ ਮੇਰੀ ਯਾਦ ਰੱਖਿਓ, ਜਿਸ ਤਰ੍ਹਾਂ 25 ਸਾਲ ਪੰਜਾਬ ਨੂੰ ਅੱਤਵਾਦ ਨੇ ਪਿੱਛੇ ਕਰਤਾ ਸੀ ਨਾ, ਇਹ ਉਸੇ ਤਰ੍ਹਾਂ ਇਸ ਆਮ ਆਦਮੀ ਸਰਕਾਰ ਨੇ 25 ਸਾਲ ਹੋਰ ਪਿੱਛੇ ਕਰਨਾ ਪੰਜਾਬ ਨੂੰ। ਇਹਨਾਂ ਦੀ ਕੋਸ਼ਿਸ਼ ਇਹ ਹੈ ਕਿ ਲੰਗੜਾ ਪੰਜਾਬ ਨੂੰ ਅੱਤਵਾਦ ਨੇ ਕਰਤਾ ਸੀ ਤੇ ਇਹਨੂੰ ਹੁਣ ਨਾ ਬਿਨਾਂ ਲੱਤਾਂ ਤੋਂ ਕਰ ਦਈਏ। ਇਹਨਾਂ ਨੇ ਸਾਰਾ ਜ਼ੋਰ ਲਾਇਆ ਪਿਆ। ਇਹਨਾਂ ਦੇ ਜੇ 2 ਸਾਲ ਹੋਰ ਲੱਗ ਗਏ ਤੇ ਮੈਨੂੰ ਲੱਗਦਾ ਅਗਲੇ 50 ਸਾਲ ਪੰਜਾਬ ਦਾ ਪੈਰਾਂ ਤੇ ਖੜਾ ਹੋਣਾ ਨਾਮੁਮਕਿਨ ਹੋ ਜਾਏਗਾ। ਸਾਹਿਬ, 10 ਰੁਪਏ ਨਹੀਂ ਛੱਡ ਰਹੇ ਪੰਜਾਬ 'ਚ। ਇਸ ਤਰ੍ਹਾਂ ਲੁੱਟ ਕੇ ਡਰੇਨ ਆਊਟ ਪੈਸਾ ਹੋ ਰਿਹਾ ਹੈ। ਦਿੱਲੀ ਇਲੈਕਸ਼ਨ ਲੜ ਰਹੇ ਹੈ, ਹਰਿਆਣੇ ਇਲੈਕਸ਼ਨ ਲੜ ਰਹੇ ਹੈ, ਰਾਜਸਥਾਨ ਲੜ ਰਹੇ ਹੈ। ਇਹਨਾਂ ਦੇ ਪੱਲੇ ਕੀ ਹੈ? ਸਰਕਾਰ ਤਾਂ ਇਹਨਾਂ ਦੀ ਪੰਜਾਬ ਤੋਂ ਬਿਨਾਂ ਕਿਸੇ ਹੋਰ ਸੂਬੇ 'ਚ ਨਹੀਂ। ਤੇ ਸਾਰੇ ਹਿੰਦੁਸਤਾਨ 'ਚ ਲੰਗੜ ਚੱਕ ਕੇ ਇਲੈਕਸ਼ਨ ਲੜਨ ਲੱਗ ਜਾਂਦੇ ਆ, ਜ਼ਮਾਨਤਾਂ ਜ਼ਬਤ ਕਰਾ ਕੇ ਆ ਜਾਂਦੇ, ਕਰੋੜਾਂ ਅਰਬਾਂ ਰੁਪਈਆ ਸਿੱਟਿਆ ਹੁੰਦੇ। ਉਹ ਕਿਹਦਾ? ਉਹ ਪੰਜਾਬ ਦਾ। ਉਹ ਸਾਡਾ ਮੁੱਖ ਮੰਤਰੀ ਹੈ ਵਿਚਾਰਾ, ਉਹ ਜੈ ਜੀ ਰਬੜ ਦੀ ਮੋਹਰ ਨਗਰ ਕੌਂਸਲ ਦਾ ਪ੍ਰਧਾਨ ਆ ਉਹ ਵਿਚਾਰਾ, ਕੀ ਨਾਂ ਉਹਦਾ ਮੁੰਡੇ ਦਾ, ਰਾਮੇ ਪਿੰਡ ਵਾਲਾ ਅਲਵੇਲ, ਉਹ ਜੀ ਰਬੜ ਦੀ ਸਰਪੰਚ ਸਟੈਂਪ ਸਾਡਾ ਮੁੱਖ ਮੰਤਰੀ ਪੰਜਾਬ। ਸਾਰਾ ਕੁਝ ਚਲਾਉਂਦੇ ਤਾਂ ਕੇਜਰੀਵਾਲ ਸਾਹਿਬ ਤੇ ਉਹਨਾਂ ਦਾ ਇੱਕ ਭਾਇਆ ਵਾ ਇੱਥੇ ਚੀਫ ਸੈਕਟਰੀ, ਉਹ ਸਾਹਿਬ ਚਲਾਉਂਦੇ ਆ। ਮੁੱਖ ਮੰਤਰੀ ਸਾਹਿਬ ਨੂੰ ਇਹਦਾ ਸੰਗਿਆਨ ਲੈਣਾ ਚਾਹੀਦਾ, ਪੰਜਾਬ ਦੇ ਲੋਕਾਂ ਨੇ ਬਣਾਇਆ। ਔਰ ਬਿਲਕੁਲ ਮੈਂ ਸਮਝਦਾ ਜੇ ਉਹ ਸਟੈਂਡ ਲੈਣ ਤੇ ਇਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਨਹੀਂ ਜਾ ਸਕਦਾ। ਸੋ ਮੇਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਹੈ ਕਿ ਤੁਸੀਂ ਬੜੇ ਸੂਝਵਾਨ ਲੀਡਰ ਹੋ, ਤੁਸੀਂ ਪੰਜਾਬ ਲਈ ਖੜੇ ਹੋ ਜੀ, ਤੁਹਾਨੂੰ ਸਮਾਂ ਦਿੱਤਾ, ਲੋਕਾਂ ਨੇ ਚੁਣਿਆ, 3 ਸਾਲ ਹੋ ਗਏ। ਇਹ ਨਾ ਹੋਵੇ ਕਿ ਜਿਹੜਾ ਇਤਿਹਾਸ ਹੈ, ਹਿਸਟਰੀ ਹੈ, ਉਹਦੇ 'ਚ ਤੁਹਾਨੂੰ ਮਾਫੀ ਨਾ ਮਿਲੇ, ਕਿਉਂਕਿ ਬਹੁਤ ਐਸੇ ਲੀਡਰ ਹੋਏ ਹੈ ਜਿਨ੍ਹਾਂ ਨੇ ਜਾਂਦੇ ਹੋਏ ਐਸੇ ਹਾਰ ਪਵਾਏ, ਸਾਰੀ ਜ਼ਿੰਦਗੀ ਪੰਜਾਬ ਲਈ ਖੜੇ ਮਰੇ। ਇੱਕ ਬਹੁਤ ਵੱਡੀ ਐਗਜ਼ਾਮਪਲ ਕੈਪਟਨ ਅਮਰਿੰਦਰ ਸਿੰਘ ਹੈ।
ਪੰਜਾਬ ਲਈ ਲੜੇ, ਹਰ ਗੱਲ 'ਚ ਖੜਾ ਹੋਇਆ, ਇੱਕ ਨੰਬਰ ਦਾ ਲੀਡਰ ਸੀ। ਜਾਂਦੇ ਜਾਂਦੇ ਇਹ ਜਿਹਾ ਹਾਰ ਪਵਾ ਲਿਆ, ਅੱਜ ਲੋਕ ਸਾਰੇ ਨੈਗੇਟਿਵ ਗਾਲਾਂ ਕੱਢਦੇ ਆ। ਮੇਰੀ ਮਾਨ ਸਾਹਿਬ ਨੂੰ ਵੀ ਬੇਨਤੀ ਹੈ, ਤੁਸੀਂ ਵੀ ਉਸੇ ਰਾਹ ਤੇ ਜਾ ਰਹੇ ਹੋ, ਬਚੋ, ਸਮਾਂ ਹੈਗਾ ਹਜੇ।
ਮੈਂ ਕ੍ਰਿਸ਼ਨ ਕੁਮਾਰ, ਐਮਸੀ ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ। ਮੰਡੀ ਵਾਸਤੇ ਧਰਨਾ ਇਸ ਕਰਕੇ ਲਾਇਆ ਸੀਗਾ ਕਿ ਰਾਮਾਂ ਮੰਡੀ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ, ਪੀਣ ਵਾਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਕਾਂਗਰਸ ਪਾਰਟੀ ਨੇ ਇੱਕ ਬਹੁਤ ਵਧੀਆ ਗਾਂਧੀ ਪਾਰਕ ਬਣਾਇਆ ਸੀ, ਉਹਦੇ ਨਾਲ ਕੂੜੇ ਦਾ ਡੰਪ ਲਾਤਾ। ਨਾਲ ਹੀ ਬਹੁਤ ਵੱਡੀ ਇੱਥੇ ਗਊਸ਼ਾਲਾ ਵਾਸਤੇ ਜੋ ਮੁਰਦਾ ਪਸ਼ੂ ਹੈ, ਉਹਨਾਂ ਨੂੰ ਸਾਂਭਣ ਦੇ ਹੱਡਾ ਰੋੜੀ ਦੀ ਬਹੁਤ ਵੱਡੀ ਸਮੱਸਿਆ ਸੀ। ਨਾਲ ਮੰਡੀ ਦੇ ਵਿੱਚ ਬਹੁਤ ਗਿਣਤੀ ਚੋਰੀਆਂ ਹੋ ਰਹੀਆਂ, ਉਹਨਾਂ ਦੇ ਆਧਾਰ ਤੇ ਇਹ ਧਰਨਾ ਲਗਾਇਆ ਗਿਆ ਸੀ। ਰਾਮਾਂ ਮੰਡੀ ਦੇ ਚੁਣੇ ਹੋਏ ਕੌਂਸਲਰਾਂ ਨੇ 13/1/2025 ਨੂੰ 9 ਐਮਸੀ ਇਕੱਠੇ ਹੋ ਕੇ ਇੱਕ ਮੈਮੋਰੈਂਡਮ ਸਰਕਾਰ ਨੂੰ ਦਿੱਤਾ ਗਿਆ ਸੀ। ਉਹਦੇ ਵਿੱਚ ਨਾ ਤਾਂ ਈਓ ਸਾਹਿਬ ਨੇ ਕੋਈ ਗੌਰ ਕੀਤੀ, ਨਾ ਜ਼ਿਲ੍ਹਾ ਪ੍ਰਸ਼ਾਸਨ ਨੇ ਗੌਰ ਕੀਤੀ। ਇਸ ਲਈ ਅੱਜ ਅਸੀਂ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਖੁਸ਼ਵਾਜ ਸਿੰਘ ਜਟਾਣਾ ਜੀ ਦੀ ਅਗਵਾਈ ਦੇ ਵਿੱਚ ਧਰਨਾ ਦੇ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਅਗਰ ਇਹਨਾਂ ਚੀਜ਼ਾਂ ਦਾ ਮਸਲਾ ਨਾ ਹੱਲ ਕੀਤਾ ਗਿਆ ਤਾਂ ਇਹ ਸਾਰੇ ਐਮਸੀ ਇਕੱਠੇ ਹੋ ਕੇ ਖੁਸ਼ਵਾਜ ਸਿੰਘ ਜਟਾਣਾ ਦੀ ਅਗਵਾਈ ਦੇ ਵਿੱਚ ਜਿਵੇਂ ਵੀ ਹੁਕਮ ਹੋਏਗਾ ਪਾਰਟੀ ਦਾ, ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਧਰਨਾ ਦੇਣਾ ਪਵੇ, ਚਾਹੇ ਐਸਐਸਪੀ ਦੇ ਸਾਹਿਬ ਦੇਣਾ ਪਵੇ, ਚਾਹੇ ਸਾਨੂੰ ਕੋਈ ਭੁੱਖ ਹੜਤਾਲ ਕਰਨੀ ਪਵੇ, ਉਹ ਅਸੀਂ ਜ਼ਰੂਰ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਲੇਕਿਨ ਰਾਮਾਂ ਮੰਡੀ ਦੇ ਲੋਕਾਂ ਦੀਆਂ ਇਹ ਸਮੱਸਿਆ ਉਹ ਹੱਲ ਕਰਾ ਕੇ ਰਹਾਂਗੇ।
ਰਾਮਾਂ ਮੰਡੀ ਦੀਆਂ ਸਮੱਸਿਆਵਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ।
ਜੀ, ਜੀ।
ਪਰ ਰਾਮਾਂ ਮੰਡੀ ਦੇ ਲੋਕਾਂ ਦਾ ਇੱਥੇ ਘੱਟ ਹਾਜ਼ਰ ਹੋਣਾ, ਇਹਦਾ ਕੀ ਕਾਰਨ?
ਘੱਟ ਹਾਜ਼ਰ ਹੋਣਾ ਲੋਕਾਂ ਦੇ ਵਿੱਚ ਇੱਕ ਡਰ ਤੇ ਸਹਿਮ ਹੈ। ਲੋਕਾਂ ਦੇ ਵਿੱਚ ਮੌਜੂਦਾ ਸਰਕਾਰ ਦੀ, ਐਮਐਲਏ ਦਾ, ਪ੍ਰਸ਼ਾਸਨ ਦਾ, ਅਸੀਂ ਵਪਾਰੀ ਲੋਕ ਹੁੰਨੇ ਆ, ਉਹਨਾਂ ਦੇ ਇੱਕ ਡਰ ਸਹਿਮ ਹੋਣ ਦੇ ਨਾਤੇ ਉਹ ਥੋੜੀ ਜੀ ਗਿਣਤੀ ਘੱਟ ਨਹੀਂ ਹੋਈ। ਸਾਰੇ ਆ ਕੇ ਹਾਜ਼ਰੀ ਲਵਾ ਕੇ ਗਏ ਆ, ਸਾਰਿਆਂ ਦੇ ਮੈਸੇਜ ਆਏ ਆ ਵੀ ਅਸੀਂ ਧਰਨੇ ਦੇ ਨਾਲ ਆ, ਧਰਨੇ ਦੇ ਸਹਿਮਤ ਹੈ, ਤੁਸੀਂ ਆਵਾਜ਼ ਚੁੱਕੋ, ਤੁਹਾਡਾ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
Talwandi Sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated, well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।